Sunil Jakhar ਜਿਹੜੇ ਕਿ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਸਾਰੇ ਪ੍ਰਧਾਨਾਂ ਦੇ ਜਿਹੜਾ ਦੂਸਰੀਆਂ ਪਾਰਟੀਆਂ ਦੇ ਖਾਸ ਕਰਕੇ ਡਾਵਾਂਡੋਲ ਹੋਏ ਪਏ ਨੇ।
ਮੈਂ ਉਹਨਾਂ ਦੀ ਗੱਲ ਦੇ ਨਾਲ ਸਹਿਮਤ ਹਾਂ, ਕਿਉਂਕਿ ਬਾਕੀ ਤਿੰਨੇ ਹੀ ਪਾਰਟੀਆਂ ਦਾ, ਰਵਾਇਤੀ ਪਾਰਟੀਆਂ ਦਾ ਜੋ ਅੱਜ ਪ੍ਰਧਾਨਾਂ ਤੇ ਪਾਰਟੀਆਂ ਦਾ ਜੋ ਹਾਲ ਹੈ, ਉਹ ਤੁਹਾਡੇ ਸਾਹਮਣੇ ਹੀ ਹੈ। ਆਮ ਆਦਮੀ ਪਾਰਟੀ ਇੱਕੋ ਇੱਕ ਇਹੋ ਜਿਹੀ ਵਿਲੱਖਣ ਪਾਰਟੀ ਹੈ, ਇਹੋ ਜਿਹੀ ਖੂਬਸੂਰਤ ਵੇ ਆਫ ਫੰਕਸ਼ਨਿੰਗ ਹੈ ਇੱਥੇ ਕਿ ਜਿੱਥੇ ਪ੍ਰਧਾਨ ਆਪ ਕਹਿੰਦਾ ਹੋਵੇ ਕਿ ਜੀ ਮੈਨੂੰ ਥੋੜ੍ਹੀ ਜਿਹੀ ਮੇਰੇ ਮੋਢਿਆਂ ਤੋਂ ਭਾਰ ਘਟਾਓ। ਮਾਨ ਸਾਹਿਬ ਨੇ ਕਿਹਾ ਮਹੀਨਾ ਪਹਿਲਾਂ। ਇਹ ਉੱਥੇ ਹੀ ਸੰਭਵ ਹੁੰਦਾ ਜਿੱਥੇ ਤੁਸੀਂ ਆਪਦੇ ਨਿੱਜੀ ਇੰਟਰਸਟ ਨੂੰ ਪਿੱਛੇ ਛੱਡ ਕੇ ਤੁਸੀਂ ਆਪਦੇ ਲੋਕਾਂ ਦੇ, ਆਪਦੇ ਪੰਜਾਬ ਦੇ, ਆਪਦੀ ਪਾਰਟੀ ਦੇ ਇੰਟਰਸਟ ਨੂੰ ਮੂਹਰੇ ਰੱਖਦੇ ਹੋ, ਤੇ ਇਹ ਸੋਚ ਸਾਡੀ ਸਾਰਿਆਂ ਦੇ ਵਿੱਚ ਹੀ ਹੈ। ਤੁਸੀਂ ਰਾਜਨੀਤੀ 'ਚ ਇਕੱਲੇ ਕਿਸੇ ਨੂੰ ਵੱਡਾ ਹੁੰਦਾ ਦੇਖਿਆ? It's never, never. ਹਮੇਸ਼ਾ ਤੋਂ ਆਪਦੇ ਸਾਥੀਆਂ ਨਾਲ, ਆਪਦੀ ਪਾਰਟੀ ਨਾਲ, ਆਪਦੇ ਲੋਕਾਂ ਨਾਲ ਹੀ ਵੱਡੇ ਹੁੰਦੇ ਹੋ। ਉਹਨਾਂ ਨੂੰ ਉਹ ਫੀਲਿੰਗ ਆਉਣੀ ਚਾਹੀਦੀ ਹੈ, ਉਹਨਾਂ ਨੂੰ ਵਾਰਮਥ ਮਿਲਣੀ ਚਾਹੀਦੀ ਹੈ ਤੁਹਾਡੇ ਤੋਂ, ਉਹਨਾਂ ਨੂੰ ਨਿੱਘ ਦਾ ਅਹਿਸਾਸ ਹੋਣਾ ਚਾਹੀਦਾ, ਉਹਨਾਂ ਨੂੰ ਉਸ ਅਪਣੱਤ ਦਾ ਅਹਿਸਾਸ ਹੋਣਾ ਚਾਹੀਦਾ। ਤੇ ਬੰਦਾ ਕੋਈ ਵਿਛੜ ਕੇ ਕਿਵੇਂ ਚੱਲ ਜੇ ਤੁਹਾਡੇ ਤੋਂ?
ਕਿਹਾ ਜਾਂਦਾ ਵੀ ਜਿਸ ਤਰੀਕੇ ਦੇ ਨਾਲ ਕਿ ਪ੍ਰਧਾਨ ਜਿਹੜੇ ਨੇ ਐਲੀਵੇਟ ਹੋ ਕੇ ਡੈਫੀਨੇਟਲੀ ਕਿਤੇ ਨਾ ਕਿਤੇ ਮੁੱਖ ਮੰਤਰੀ ਬਣਨ ਦਾ ਚਾਂਸ ਉਹਨਾਂ ਨੂੰ ਮਿਲ ਸਕਦਾ ਹੈ ਆਉਣ ਵਾਲੇ ਟਾਈਮ 'ਚ। ਤੁਸੀਂ ਸੋਚਦੇ ਹੋ, ਵੈਸੇ ਤਾਂ ਥੋੜ੍ਹਾ ਅਰਲੀ ਹੈ, ਬਟ ਫਿਰ ਵੀ।
3 ਕਰੋੜ ਲੋਕਾਂ ਦੇ ਵਿੱਚੋਂ ਤੁਸੀਂ 117 ਚ ਆ ਜਾਓ, 117 ਦੇ ਵਿੱਚੋਂ ਫਿਰ ਤੁਸੀਂ 92 ਦੇ ਵਿੱਚ ਆ ਜਾਓ, 92 ਦੇ ਵਿੱਚੋਂ ਫਿਰ ਤੁਸੀਂ 17 ਮਿਨਿਸਟਰਾਂ ਦੇ ਵਿੱਚ ਆ ਜਾਓ, 17 ਮਿਨਿਸਟਰਾਂ ਦੇ ਵਿੱਚੋਂ ਫਿਰ ਤੁਸੀਂ ਦੂਜੇ ਨੰਬਰ ਦੇ ਸੀਨੀਅਰ ਮੋਸਟ ਮਿਨਿਸਟਰ ਵੀ ਬਣ ਜਾਓ। ਜੇ ਇੰਨਾ ਕੁਝ ਮਿਲਣ ਤੇ ਵੀ ਸਬਰ ਨਹੀਂ ਹੈਗਾ ਤੇ ਜਸਟੀਫਾਈ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Aam Aadmi party ਨੂੰ ਅੱਜ ਨਵੇਂ ਪ੍ਰਧਾਨ ਮਿਲ ਗਏ ਨੇ। ਮੁੱਖ ਮੰਤਰੀ Bhagwant Mann ਹੋਰਾਂ ਨੇ ਆਪਣੀ ਜਗ੍ਹਾ ਜਿਹੜੀ ਹੈ ਅੱਗੇ, ਜਿਹਨੂੰ ਕਹਿੰਦੇ ਨਾ ਬੈਟਨ, ਅੱਗੇ ਫੜਾ ਦਿੱਤਾ ਹੈ ਤੇ ਉਹਦੇ ਵਿੱਚ Aman Arora ਜਿਹੜੇ ਕਿ ਇੱਕ ਬਹੁਤ ਹੀ ਸੋਬਰ ਜਿਹੇ ਔਰ ਬਹੁਤ ਹੀ ਪੇਸ਼ੈਂਸ ਵਾਲੇ ਨੇਤਾ ਨੇ, ਇੱਕ ਲੀਡਰ ਨੇ, ਉਹ ਅੱਗੇ ਆਏ ਨੇ ਇਸ ਤੇ ਉਹ ਪ੍ਰਧਾਨ ਬਣ ਗਏ ਨੇ ਅੱਜ ਆਮ ਆਦਮੀ ਪਾਰਟੀ ਪੰਜਾਬ ਦੇ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਵੀ ਵਿਧਾਨ ਸਭਾ ਦੇ ਵਿੱਚ ਕੋਈ ਵੀ ਤਲਖੀਆਂ ਹੁੰਦੀਆਂ ਨੇ ਤੇ ਉਸ ਵੇਲੇ ਉਸ ਨੂੰ ਸਬਸਾਈਡ ਕਰਨ ਲਈ ਬਹੁਤ ਹੀ ਤਰੀਕੇ ਤੇ ਬਹੁਤ ਹੀ ਜ਼ਿਆਦਾ ਆਪਣੇ ਇੱਕ ਸਟਾਈਲ ਦੇ ਨਾਲ, ਸਟਾਈਲ ਵੀ ਬਹੁਤ ਹੈ Aman Arora ਹੋਣਾਂ 'ਚ, ਉਹ ਅੱਗੇ ਆਉਂਦੇ ਨੇ, ਖੜ੍ਹੇ ਹੋ ਕੇ ਵਿਰੋਧੀਆਂ ਨੂੰ ਜਿਹੜਾ ਉਹ ਬੜੇ ਤਰੀਕੇ ਦੇ ਨਾਲ ਜਿਹੜਾ ਉਹ ਬਿਠਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਘੱਟੋ ਘੱਟ ਸਬਸਾਈਡ ਕਰਨ ਦੀ ਕੋਸ਼ਿਸ਼ ਕਰਦੇ ਨੇ। ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਮੰਤਰੀ ਨੇ, ਕੈਬਨਿਟ ਮਿਨਿਸਟਰ ਵੀ ਨੇ ਤੇ ਸੁਨਾਮ ਤੋਂ ਐਮਐਲਏ ਨੇ। ਅੱਜ ਨਵੀਂ ਜ਼ਿੰਮੇਵਾਰੀ ਮਿਲੀ ਹੈ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਮੁਬਾਰਕਾਂ ਜੀ।
ਮਿਹਰਬਾਨੀ, thank you so much.
ਕੀ ਕਹੀਏ ਪ੍ਰਧਾਨ ਜੀ ਤੁਹਾਨੂੰ, ਨਵੀਂ ਜ਼ਿੰਮੇਵਾਰੀ ਮਿਲ ਗਈ ਤੁਹਾਨੂੰ ਤੇ ਡਿਫਰੈਂਟ ਜ਼ਿੰਮੇਵਾਰੀ ਜ਼ਰੂਰ ਹੈ, ਪਰ ਅਨਾਉਂਸਮੈਂਟ ਹੀ ਸ਼ਾਇਦ ਬਾਕੀ ਸੀ। ਕਾਫੀ ਦਿਨਾਂ ਤੋਂ ਲੱਗ ਰਿਹਾ ਸੀ ਜਦੋਂ ਦਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਜਿਹੜਾ ਚਾਹੁੰਦਾ ਕਿ ਮੈਨੂੰ ਇਸ ਜ਼ਿੰਮੇਵਾਰੀ ਤੋਂ ਥੋੜ੍ਹਾ ਜਿਹਾ ਲਾਂਭੇ ਕੀਤਾ ਜਾਏ ਤੇ ਕੋਈ ਨਵਾਂ ਬੰਦਾ ਲੈ ਕੇ ਆਇਆ ਜਾਏ।
ਦੇਖੋ, ਸਭ ਤੋਂ ਪਹਿਲਾਂ ਤਾਂ ਪਰਮਪਿਤਾ ਪ੍ਰਮਾਤਮਾ ਦਾ, ਕੇਜਰੀਵਾਲ ਸਾਹਿਬ ਦਾ, ਮਾਨ ਸਾਹਿਬ ਦਾ, ਸੰਦੀਪ ਪਾਠਕ ਜੀ ਦਾ, ਸਾਡੀ ਪੂਰੀ ਦੀ ਪੂਰੀ ਪੋਲੀਟੀਕਲ ਅਫੇਅਰਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇੱਕ ਸਭ ਤੋਂ ਛੋਟੇ ਨਿਮਾਣੇ ਤੇ ਅਦਨੇ ਜਿਹੇ ਵਰਕਰ ਨੂੰ ਏਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਬਾਕੀ ਜਿਹੜੀ ਗੱਲ ਤੁਸੀਂ ਕਹੀ ਕਿ ਮਾਨ ਸਾਹਿਬ ਨੇ, ਡੈਫੀਨੇਟਲੀ ਇਹ ਇੱਕ ਬਹੁਤ ਖੂਬਸੂਰਤੀ ਹੈ ਸਾਡੀ ਪਾਰਟੀ ਦੇ ਵਿੱਚ ਕਿ ਉਹਨਾਂ ਨੇ ਆਪ ਇਹ ਇੱਛਾ ਜ਼ਾਹਰ ਕੀਤੀ ਔਰ ਉਹਦੇ ਉੱਪਰ ਅਮਲ ਕਰਦੇ ਹੋਏ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ। ਔਰ ਜਿਹੜੀ ਤੁਸੀਂ ਗੱਲ ਕਹਿ ਰਹੇ ਸੀ, ਕਾਫੀ ਦੇਰ ਤੋਂ ਗੱਲਾਂ ਚੱਲ ਰਹੀਆਂ ਸੀਗੀਆਂ, ਉਹ ਗੱਲਾਂ ਤੁਸੀਂ ਮੀਡੀਆ ਵਾਲੇ ਸਾਥੀ ਹੀ ਚਲਾਉਣ ਵਾਲੇ ਸੀਗੇ ਤੇ ਆਪ ਹੀ ਠੰਡੇ ਬਸਤੇ 'ਚ ਪਾਉਣ ਵਾਲੇ ਸੀਗੇ। ਮੈਂ ਆਪ ਦੇ ਬਾਰੇ ਨਾ ਅੱਜ ਤੱਕ ਕਦੇ ਪਾਰਟੀ ਲੀਡਰਸ਼ਿਪ ਤੋਂ ਨਾ ਜਾ ਕੇ ਕੁਝ ਮੰਗਿਆ ਤੇ ਨਾ ਮੰਗਣਾ, ਕਿਉਂਕਿ ਮੇਰੀ ਪਾਰਟੀ ਲੀਡਰਸ਼ਿਪ ਕੇਜਰੀਵਾਲ ਸਾਹਿਬ ਹੋਣੀ ਉਹ ਨੇ ਜਿਹੜੇ ਕਿ ਕੰਮ ਨੂੰ ਰੈਕੋਗਨਾਈਜ਼ ਕਰਨਾ ਜਾਣਦੇ ਨੇ, ਕੰਮ ਦੀ ਪਛਾਣ ਕਰਦੇ ਨੇ, ਕੰਮ ਦੀ ਕਦਰ ਕਰਦੇ ਨੇ, ਤੇ ਜਦੋਂ ਬਿਨਾਂ ਮੰਗੇ ਹੀ ਇੰਨਾ ਕੁਝ ਮਿਲਦਾ ਹੋਵੇ ਤੇ ਫਿਰ ਮੰਗਣ ਦੀ ਲੋੜ ਵੀ ਨਹੀਂ ਪੈਂਦੀ ਹੈਗੀ, ਉਹ ਜ਼ਾਹਿਰ ਹੈ। ਤੁਸੀਂ ਗੱਲ ਚਲਾ ਲੈਂਦੇ ਸੀਗੇ ਤੁਸੀਂ, ਮੈਨੂੰ ਤਾਂ ਕੱਲ੍ਹ ਰਾਤੀ ਫੋਨ ਆਇਆ ਕਿ ਅਮਨ, ਤੁਹਾਨੂੰ ਇਹ ਜ਼ਿੰਮੇਵਾਰੀ ਸੌਂਪਣ ਲੱਗਿਆ। ਮੈਂ ਕਿਹਾ ਜੀ, ਪੂਰੀ ਇਮਾਨਦਾਰੀ, ਤਨਦੇਹੀ, ਕਮਿਟਮੈਂਟ ਦੇ ਨਾਲ ਨਿਭਾਵਾਂਗੇ।
ਪਰ ਤੁਸੀਂ ਕਿਹਾ ਕਿ ਜੇ ਮੀਡੀਆ ਨੇ ਗੱਲ ਚਲਾਈ ਸੀਗੀ ਤਾਂ ਐਨਾਲਿਸਿਸ ਦਾ ਮਤਲਬ ਠੀਕ ਸੀਗਾ, ਉਹਨਾਂ ਦਾ ਨਿਸ਼ਾਨਾ ਜਿਹੜਾ ਠੀਕ ਸੀਗਾ। ਔਰ ਦੂਸਰੀ ਗੱਲ ਹੈ ਕਿ ਤੁਸੀਂ ਵਿਰੋਧੀਆਂ ਨੂੰ ਜਿਸ ਤਰੀਕੇ ਦੇ ਨਾਲ ਪਹਿਲੇ ਵੀ ਜਿਹੜਾ ਉਹ ਬੜੇ ਸਬਰ ਸੰਤੋਖ ਦੇ ਨਾਲ ਜਿਹੜਾ ਉਹਨਾਂ ਨੂੰ ਇਕੱਠਾ ਕਰ ਲੈਂਦੇ ਸੀਗੇ, ਤੇ ਹੁਣ ਵੀ ਵਿਧਾਨ ਸਭਾ ਦੇ ਵਿੱਚ ਕਈ ਵਾਰੀ ਤਲਖੀਆਂ ਹੋ ਜਾਂਦੀਆਂ ਤਾਂ ਤੁਸੀਂ ਬੜੇ ਆਰਾਮ ਦੇ ਨਾਲ ਉਹਨਾਂ ਨੂੰ ਬਿਠਾ ਦਿੰਦੇ ਹੋ। ਪਾਰਟੀ ਦੇ ਸੰਗਠਨ ਦੇ ਵਿੱਚ ਵੀ ਕਾਫੀ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਪ੍ਰਧਾਨ ਜਿਹੜੇ ਹੁੰਦੇ ਉਹਨਾਂ ਦੀਆਂ ਕਾਫੀ ਜ਼ਿੰਮੇਵਾਰੀਆਂ ਹੁੰਦੀਆਂ, ਬਹੁਤ ਸਾਰੇ ਵੱਡੇ ਪਰਿਵਾਰ ਨੂੰ ਇਕੱਠੇ ਨਾਲ ਲੈ ਕੇ ਚੱਲਣਾ ਹੁੰਦਾ ਹੈ, ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਹੈ, ਤੇ ਕਿਵੇਂ ਦੀ ਰਹੇਗੀ ਤੁਹਾਡੀ ਇਹ ਸਾਰੀ ਜ਼ਿੰਮੇਵਾਰੀ ਫਿਰ?
ਨਹੀਂ, ਦੇਖੋ, ਤੁਸੀਂ ਕਿਹਾ ਮੀਡੀਆ ਵਾਲਿਆਂ ਦੀਆਂ ਅਟਕਲਾਂ ਬਿਲਕੁਲ ਠੀਕ ਰਹੀਆਂ। ਮੀਡੀਆ ਤਾਂ ਹਮੇਸ਼ਾ ਹੀ ਸਹੀ ਹੁੰਦਾ, ਮੀਡੀਆ ਨੂੰ ਗਲਤ ਕਹਿ ਕੇ ਮੈਂ ਮਰਨਾ। ਪਰ ਚਲੋ, ਆਲ ਸੈਡ ਐਂਡ ਡਨ, ਜਿਹੜੀ ਦੇਖੋ ਇਹੀ ਤੁਹਾਨੂੰ ਇੰਨਾ ਕੁ ਤਾਂ ਐਟਲੀਸਟ you should ਨੋ ਕਿ ਕਿਹਨੂੰ ਕਿਵੇਂ ਹੈਂਡਲ ਕਰਨਾ। ਜੇ ਰਾਜਨੀਤੀ ਦੇ ਵਿੱਚ ਚਾਹੇ ਕੋਈ ਤੁਹਾਡਾ ਆਪਣਾ ਹੈ, ਚਾਹੇ ਕੋਈ ਤੁਹਾਡਾ ਵਿਰੋਧੀ ਹੈ, ਜੇ ਤੁਸੀਂ ਕੋਈ ਤਰਕ ਸੰਗਤ ਗੱਲ ਕਰੋਗੇ, ਕੋਈ ਲੌਜੀਕਲ ਗੱਲ ਕਰੋਗੇ, ਤੇ ਮੇਰੇ ਖਿਆਲ ਦੇ ਵਿੱਚ ਇਹੋ ਜਿਹਾ ਕੋਈ ਮਸਲਾ ਨਹੀਂ ਹੁੰਦਾ ਕਿ ਜਿਹੜਾ ਹੱਲ ਨਾ ਹੋ ਸਕਦਾ ਹੈ। ਪਰ ਡੈਫੀਨੇਟਲੀ ਯੈਸ, ਤੁਹਾਨੂੰ ਕਿਸੇ ਨੂੰ ਜੇ ਕੋਈ ਗੱਲ ਕਹਿਣੀ ਹੈ, ਸਮਝਾਉਣੀ ਹੈ, ਤਾਂ ਫਿਰ ਸੁਣਨ ਦਾ ਮਾਦਾ ਵੀ ਹੋਣਾ ਚਾਹੀਦਾ। ਜੇ ਸੁਣ ਲਓਗੇ ਤੇ ਡੈਫੀਨੇਟਲੀ ਉਹ ਸੁਣਾਈ ਵੀ ਜਾਊਗੀ ਤੇ ਸਮਝਾਈ ਵੀ ਜਾਊਗੀ।
ਗੱਲ ਥੋੜਾ ਜਿਹਾ ਹਟ ਕੇ ਕਰਦੇ ਹਾਂ। ਸੁਨੀਲ Jakhar ਜਿਹੜੇ ਕਿ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਸਾਰੇ ਪ੍ਰਧਾਨਾਂ ਦੇ ਜਿਹੜਾ ਦੂਸਰੀਆਂ ਪਾਰਟੀਆਂ ਦੇ ਖਾਸ ਕਰਕੇ ਡਾਵਾਂਡੋਲ ਹੋਏ ਪਏ ਨੇ। ਆਪਣੀ ਗੱਲ ਕੀਤੀ ਉਹਨਾਂ ਨੇ ਕਿਉਂਕਿ ਉਹਨਾਂ ਨੇ ਵੀ ਆਪਣਾ ਅਸਤੀਫਾ ਦਿੱਤਾ ਹੋਇਆ। ਅਕਾਲੀ ਦਲ ਦੀ ਗੱਲ ਕੀਤੀ ਕਿਉਂਕਿ ਅਕਾਲੀ ਦਲ ਨੇ ਆਪਣੇ ਤਰੀਕੇ ਨਾਲ ਅਸਤੀਫਾ ਦਿੱਤਾ, ਤੇ ਕਾਂਗਰਸ ਪਾਰਟੀ ਦੀ ਜਿਹੜੇ ਪ੍ਰਧਾਨ ਨੇ, ਪਾਰਟੀ ਦੇ ਪ੍ਰਧਾਨ, ਉਹਨਾਂ ਨੂੰ ਵੀ ਉਹ ਜ਼ਿਆਦਾ ਮਤਲਬ ਕਿ ਬਹੁਤ ਹੀ ਜ਼ਿਆਦਾ ਸੋਲਿਡ ਟਾਈਪ ਦਾ ਨਹੀਂ ਲੈਂਦੇ। ਤੇ ਉੱਥੇ ਦੇਖਿਆ ਜਾਏ ਤੁਹਾਡਾ ਨਿਕਲ ਕੇ ਆਉਣਾ ਪਾਰਟੀ ਦੇ ਵਿੱਚ ਔਰ ਹਿੰਦੂ ਚਿਹਰਾ ਹੋਣਾ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਮੈਂ ਉਹਨਾਂ ਦੀ ਗੱਲ ਦੇ ਨਾਲ ਸਹਿਮਤ ਹਾਂ, ਕਿਉਂਕਿ ਬਾਕੀ ਤਿੰਨੇ ਹੀ ਪਾਰਟੀਆਂ ਦਾ, ਰਵਾਇਤੀ ਪਾਰਟੀਆਂ ਦਾ ਜੋ ਅੱਜ ਪ੍ਰਧਾਨਾਂ ਤੇ ਪਾਰਟੀਆਂ ਦਾ ਜੋ ਹਾਲ ਹੈ, ਉਹ ਤੁਹਾਡੇ ਸਾਹਮਣੇ ਹੀ ਹੈ। ਆਮ ਆਦਮੀ ਪਾਰਟੀ ਇੱਕੋ ਇੱਕ ਇਹੋ ਜਿਹੀ ਵਿਲੱਖਣ ਪਾਰਟੀ ਹੈ, ਇਹੋ ਜਿਹੀ ਖੂਬਸੂਰਤ ਵੇ ਆਫ ਫੰਕਸ਼ਨਿੰਗ ਹੈ ਇੱਥੇ ਕਿ ਜਿੱਥੇ ਪ੍ਰਧਾਨ ਆਪ ਕਹਿੰਦਾ ਹੋਵੇ ਕਿ ਜੀ ਮੈਨੂੰ ਥੋੜ੍ਹੀ ਜਿਹੀ ਮੇਰੇ ਮੋਢਿਆਂ ਤੋਂ ਭਾਰ ਘਟਾਓ। ਮਾਨ ਸਾਹਿਬ ਨੇ ਕਿਹਾ ਮਹੀਨਾ ਪਹਿਲਾਂ, ਤੇ ਅੱਜ ਜਦੋਂ ਸਾਨੂੰ ਰਾਤ ਪਤਾ ਲੱਗਿਆ, ਅੱਜ ਮੈਂ ਔਰ ਸ਼ੈਰੀ ਕਲਸੀ ਉਹਨਾਂ ਕੋਲ ਜਾ ਕੇ ਉਹਨਾਂ ਨੂੰ ਵਿਸ਼ ਵੀ ਕਰਕੇ ਆਏ ਹਾਂ ਤੇ ਉਹਨਾਂ ਨਾਲ ਸਲਾਹ ਮਸ਼ਵਰਾ ਵੀ ਕਰਕੇ ਆਏ ਕਿ ਅੱਗੇ ਨੂੰ ਆਪਾਂ ਕਿਵੇਂ ਸਾਰਿਆਂ ਨੇ ਇੱਕ ਟੀਮ ਬਣ ਕੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਚੱਲਣਾ। ਸੋ ਇਹ ਉੱਥੇ ਹੀ ਸੰਭਵ ਹੁੰਦਾ ਜਿੱਥੇ ਤੁਸੀਂ ਆਪਦੇ ਨਿੱਜੀ ਇੰਟਰਸਟ ਨੂੰ ਪਿੱਛੇ ਛੱਡ ਕੇ ਤੁਸੀਂ ਆਪਦੇ ਲੋਕਾਂ ਦੇ, ਆਪਦੇ ਪੰਜਾਬ ਦੇ, ਆਪਦੀ ਪਾਰਟੀ ਦੇ ਇੰਟਰਸਟ ਨੂੰ ਮੂਹਰੇ ਰੱਖਦੇ ਹੋ, ਤੇ ਇਹ ਸੋਚ ਸਾਡੀ ਸਾਰਿਆਂ ਦੇ ਵਿੱਚ ਹੀ ਹੈ ਜੀ।
ਜੀ, ਤੁਹਾਡੀ ਕੈਲਕੂਲੇਸ਼ਨਸ ਬਹੁਤ ਵਧੀਆ ਰਹਿੰਦੀਆਂ ਜਦੋਂ ਵੀ ਤੁਹਾਡੇ ਨਾਲ ਗੱਲ ਕਰੋ, ਖਾਸ ਕਰਕੇ ਜਦੋਂ ਫਾਈਨੈਂਸ ਰਿਲੇਟਡ ਕੋਈ ਵੀ ਖਬਰ ਹੁੰਦੀ ਹੈ, ਤੁਸੀਂ ਮੋਹਰੀ ਬਣ ਕੇ, ਚਾਹੇ ਫਾਈਨੈਂਸ ਮਿਨਿਸਟਰ ਵੀ ਹੈ ਨੇ, ਬਾਕੀ ਡਿਪਾਰਟਮੈਂਟਸ ਡਿਫਰੈਂਟ ਡਿਫਰੈਂਟ ਆਪਣੇ ਆਪਣੇ ਮੰਤਰੀ ਵੀ ਨੇ ਤੇ ਸੂਝਵਾਨ ਲੋਕ ਬੈਠੇ ਨੇ, ਪਰ ਫਿਰ ਵੀ ਤੁਸੀਂ ਬਹੁਤ ਹੀ ਤਰੀਕੇ ਦੇ ਨਾਲ, ਤਰਤੀਬ ਦੇ ਨਾਲ, ਖਾਸ ਕਰਕੇ ਜੇ ਗੱਲ ਕਰੀਏ ਇਕਨੋਮਿਕਸ ਤੇ, ਖਾਸ ਕਰਕੇ ਇੰਡਸਟਰੀ ਤੇ, ਤੁਸੀਂ ਬਹੁਤ ਸਾਰੀਆਂ ਜਿਹੜੀਆਂ ਪ੍ਰੈਸ ਕਾਨਫਰੰਸਿਸ ਕਰਦੇ ਹੋ ਜਾਂ ਆਪਣੀ ਗੱਲ ਬਹੁਤ ਬਹੁਤ ਤਰਤੀਬ ਤੇ ਤਰੀਕੇ ਨਾਲ ਰੱਖਦੇ ਹੋ। ਤੇ ਐਸੇ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਵੀ ਇੱਕ ਤਰਤੀਬ ਤੇ ਤਰੀਕਾ ਚਾਹੀਦਾ ਹੁੰਦਾ, ਖਾਸ ਕਰਕੇ ਇਹ ਵੀ ਨੰਬਰ ਗੇਮ ਹੈਗੀ ਹੈ, ਕਿਵੇਂ ਸੰਭਾਲੋਗੇ?
ਨਹੀਂ, ਕਿਹੜੇ ਨੰਬਰ ਦੀ ਗੱਲ ਕਰਦੇ ਹੋ ਤੁਸੀਂ?
ਸਾਰੇ ਹੀ ਨੰਬਰ, ਜੇ ਕੋਈ ਪਾਰਟੀ ਦੇ ਵਿੱਚ ਵੀ ਤਾਂ ਨੰਬਰ ਦੀ ਤਾਂ ਗੱਲ ਹੁੰਦੀ ਹੈ ਨਾ, ਸਾਰੇ ਸਿਰ ਜੋੜ ਕੇ ਰੱਖਣੇ, ਸਿਰਾਂ ਦੀ ਤਾਂ ਗੱਲ ਹੈ, ਸਾਰੀ ਸਿਰਾਂ ਦੇ ਮੁੱਲ ਪੈਂਦੇ ਆ।
ਜਦੋਂ ਮੈਂ ਉਹੀ ਤੁਹਾਨੂੰ ਕਿਹਾ ਨਾ ਜੀ, ਜਦੋਂ ਤੁਸੀਂ ਆਪਦਾ ਨਿੱਜੀ ਇੰਟਰਸਟ ਦੀ ਜਗ੍ਹਾ ਤੁਸੀਂ ਆਪਦੇ ਲੋਕਾਂ ਦੇ, ਆਪਦੇ ਸਾਥੀਆਂ ਦੇ, ਆਪਦੇ ਪਾਰਟੀ ਦੇ ਹਰ ਛੋਟੇ ਵੱਡੇ ਸਾਥੀ ਦੇ ਇੰਟਰਸਟ ਬਾਰੇ ਪਹਿਲਾਂ ਸੋਚੋਗੇ ਤੇ ਆਪੇ ਸਿਰ ਜੁੜੇ ਰਹਿਣਗੇ। ਸਿਰ ਭਿੜਦੇ ਹੀ ਉਦੋਂ ਨੇ ਜਦੋਂ ਤੁਸੀਂ ਸਿਰਫ ਇਕੱਲੇ ਆਪਦੇ ਸਿਰ ਵਾਸਤੇ ਸੋਚਦੇ ਹੋ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਰਾਜਨੀਤੀ 'ਚ ਹਮੇਸ਼ਾ ਨਾ ਜੀ ਮੈਗਨੈਨਿਮਿਟੀ ਬਹੁਤ ਜ਼ਰੂਰੀ ਹੈ। ਵੱਡੇ ਦਿਲ ਨਾਲ ਹੀ ਤੁਸੀਂ ਸਾਰਿਆਂ ਨੂੰ ਬੁੱਕਲ 'ਚ ਲੈ ਕੇ ਚੱਲੋਗੇ ਤਾਂ ਹੀ ਕੰਮ ਚੱਲਦਾ। ਕਦੇ ਅੱਜ ਤੱਕ ਤੁਸੀਂ ਰਾਜਨੀਤੀ 'ਚ ਇਕੱਲੇ ਕਿਸੇ ਨੂੰ ਵੱਡਾ ਹੁੰਦਾ ਦੇਖਿਆ? It's never, never. ਹਮੇਸ਼ਾ ਤੋਂ ਆਪਦੇ ਸਾਥੀਆਂ ਨਾਲ, ਆਪਦੀ ਪਾਰਟੀ ਨਾਲ, ਆਪਦੇ ਲੋਕਾਂ ਨਾਲ ਹੀ ਵੱਡੇ ਹੁੰਦੇ ਹੋ। ਉਹਨਾਂ ਨੂੰ ਉਹ ਫੀਲਿੰਗ ਆਉਣੀ ਚਾਹੀਦੀ ਹੈ, ਉਹਨਾਂ ਨੂੰ ਵਾਰਮਥ ਮਿਲਣੀ ਚਾਹੀਦੀ ਹੈ ਤੁਹਾਡੇ ਤੋਂ, ਉਹਨਾਂ ਨੂੰ ਨਿੱਘ ਦਾ ਅਹਿਸਾਸ ਹੋਣਾ ਚਾਹੀਦਾ, ਉਹਨਾਂ ਨੂੰ ਉਸ ਅਪਣੱਤ ਦਾ ਅਹਿਸਾਸ ਹੋਣਾ ਚਾਹੀਦਾ। ਤੇ ਬੰਦਾ ਕੋਈ ਵਿਛੜ ਕੇ ਕਿਵੇਂ ਚੱਲ ਜੇ ਤੁਹਾਡੇ ਤੋਂ? ਆਹੀ ਚੀਜ਼ ਹੈ ਜਿਹੜਾ ਕੰਪੈਸ਼ਨ ਰਾਜਨੀਤੀ ਦੇ ਵਿੱਚ ਜ਼ਰੂਰੀ ਹੈ ਜੀ।
ਸੀਜ਼ਨਡ ਪੋਲੀਟੀਸ਼ੀਅਨ ਸ਼ਬਦ ਤਾਂ ਬਹੁਤ ਕਿਹਾ ਜਾਂਦਾ, ਪਰ ਬਹੁਤ ਘੱਟ ਲੋਕ ਹੁੰਦੇ ਜਿਹੜੇ ਕਿ ਸਟੇਟਸਮੈਨ ਜਾਂ ਫਿਰ ਸੀਜ਼ਨਡ ਪੋਲੀਟੀਸ਼ੀਅਨ ਬਣ ਸਕਣ। ਔਰ ਜੇ ਪਾਰਟੀ ਦੀ ਨੁਮਾਇੰਦਗੀ ਕਰਨੀ ਹੋਵੇ ਜਾਂ ਕਿਸੇ ਵੀ ਜਥੇਬੰਦੀ ਦੀ ਨੁਮਾਇੰਦਗੀ ਤੁਸੀਂ ਕਰਨੀ ਹੋਵੇ, ਉਹਦੇ ਲਈ ਵਾਕਈ ਸਬਰ ਬਹੁਤ ਚਾਹੀਦਾ। ਉਹ ਤੁਹਾਡੇ ਚਿਹਰੇ ਤੇ ਕਦੀ ਸ਼ਿਕਨ ਜਾਂ ਕਦੀ ਜਿਹੜਾ ਮੱਥੇ ਤੇ ਲਕੀਰਾਂ ਨਹੀਂ ਦੇਖੀਆਂ ਹਜੇ ਤੱਕ ਤਾਂ। ਪਰ ਪਾਰਟੀ ਦਾ ਸਟ੍ਰੈਸ ਤਾਂ ਹੁਣ ਹੋਣਾ ਹੀ ਹੈ, ਕਿਉਂਕਿ ਸਟ੍ਰੈਸਫੁਲ ਹੁੰਦਾ ਥੋੜ੍ਹਾ ਜਿਹਾ ਇੱਕ ਸੰਗਠਨ ਨੂੰ ਜੋੜ ਕੇ ਰੱਖਣਾ, ਕਿਉਂਕਿ ਕੈਬਨਿਟ ਮੰਤਰੀ ਬਣ ਜਾਣਾ, ਜਿੱਤ ਕੇ ਆ ਜਾਣਾ, ਉਹ ਇੱਕ ਅਲੱਗ ਤਰ੍ਹਾਂ ਦੀ ਐਲੀਵੇਸ਼ਨ ਹੈਗੀ ਹੈ, ਪਰ ਸੰਗਠਨ ਨੂੰ ਜੋੜ ਕੇ ਰੱਖਣਾ ਔਰ ਉਹਨੂੰ ਮਤਲਬ ਕਿ ਇੱਕ ਜਮਾਤ ਦੇ ਵਿੱਚ ਰੱਖਣਾ ਥੋੜ੍ਹਾ ਜਿਹਾ ਬਹੁਤ ਹੀ ਚੈਲੰਜਿੰਗ ਹੈਗਾ। ਚੈਲੰਜਸ ਕੀ ਕੀ ਹੋ ਸਕਦੇ ਆ ਤੁਹਾਡੇ ਲਈ?
ਦੇਖੋ, ਇਸ ਤਰ੍ਹਾਂ ਜੀ ਕਿ ਇਹ ਟੋਟਲੀ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕੀ ਪ੍ਰੋਫੈਸ਼ਨ ਚੂਜ਼ ਕੀਤਾ।
ਮੈਂ ਜੇ ਆਪਦੇ ਫੈਮਿਲੀ ਦੀ ਗੱਲ ਕਰਾਂ ਤੇ ਮੈਂ ਇਹਨੂੰ ਕੋਈ ਇਹ ਤਾਂ ਹੈ ਨਹੀਂ ਕਿ ਮੇਰੀ ਰੋਜ਼ੀ ਰੋਟੀ ਬਿਜ਼ਨਸ ਤੋਂ ਇਸ ਤੋਂ ਚੱਲਦੀ ਹੈ। ਮੈਂ ਇਹ ਆਪਦੇ ਪੈਸ਼ਨ ਨੂੰ ਪੂਰਾ ਕਰਨ ਦੇ ਲਈ ਮੈਂ ਰਾਜਨੀਤੀ ਦੇ ਵਿੱਚ, ਲੋਕ ਸੇਵਾ ਦੇ ਵਿੱਚ ਆ। ਆਪਦਾ ਮੇਰਾ ਵੈਲ ਐਸਟੈਬਲਿਸ਼ਡ ਬਿਜ਼ਨਸ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਆਪਦੀ ਇੱਛਾ ਨਾਲ ਕਿਸੇ ਕੰਮ ਦੇ ਵਿੱਚ ਪਏ ਹੋ ਤੇ ਫਿਰ ਵੀ ਤੁਸੀਂ ਉਹਨੂੰ ਇੰਜੋਏ ਨਹੀਂ ਕਰ ਰਹੇ ਹੈਗੇ ਤੇ ਤੁਹਾਡੇ ਮੱਥੇ ਤੇ ਸ਼ਿਕਨ ਹੈ, ਤੇ ਫਿਰ ਉਸ 'ਚ ਪੈਣ ਦਾ ਫਾਇਦਾ ਕੀ ਹੈ? ਸੋ ਇਸ ਕਰਕੇ ਮੇਰੀ ਰਿਕੁਐਸਟ ਸਾਰਿਆਂ ਨੂੰ ਇਹੀ ਹੈ ਕਿ ਤੁਸੀਂ ਵੱਡੇ ਦਿਲ ਦੀ ਆਪਾਂ ਰਾਜਨੀਤੀ ਜਿਹੜੀ ਉਹ ਸਾਰਿਆਂ ਨੇ ਕਰਨੀ ਹੈ ਔਰ ਸਾਰਿਆਂ ਨੂੰ ਜਦੋਂ ਨਾਲ ਲੈ ਕੇ ਚੱਲਾਂਗੇ ਤੇ ਜਿਹੜੇ ਚੈਲੰਜਸ ਤੁਸੀਂ ਗੱਲ ਕੀਤੀ, ਚੈਲੰਜ ਦੇ ਵਿੱਚੋਂ ਹੀ ਓਪਰਚੁਨਿਟੀਜ਼ ਨਿਕਲਦੀਆਂ ਨੇ ਜੀ। ਰਾਜਨੀਤੀ ਦੇ ਵਿੱਚ ਸਫਲ ਹੋਣਾ ਹੈ ਤੇ ਦੋ ਚੀਜ਼ਾਂ ਮਸਟ ਨੇ, ਸਬਰ ਔਰ ਸਟੈਂਡ। ਚੰਗੇ ਮਾੜੇ ਟਾਈਮ ਵੀ ਆਉਣੇ ਨੇ, ਜਿੱਤਾਂ ਹਾਰਾਂ ਵੀ ਹੋਣੀਆਂ ਨੇ, ਔਖੇ ਸੌਖੇ ਟਾਈਮ ਵੀ ਆਉਣੇ ਨੇ, ਤੇ ਜੇ ਦੋ ਚੀਜ਼ਾਂ ਤੁਹਾਡੇ ਕੋਲੇ ਹੈਗੀਆਂ ਤਾਂ ਤੁਸੀਂ ਲੰਬੀ ਰੇਸ ਦੇ ਘੋੜੇ ਬਣ ਸਕਦੇ ਹੋ ਤੇ ਤੁਸੀਂ ਆਪਦੇ ਗੋਲ ਨੂੰ ਹਾਸਿਲ ਕਰ ਸਕਦੇ ਹੋ to do something good for people. ਜੇ ਇਹ ਨਹੀਂ ਹੈਗਾ, ਇਹ ਹੈ ਕਿ ਅੱਜ ਹਾਂਜੀ ਅੱਜ ਕੋਈ ਓਪਰਚੁਨਿਟੀ ਮਿਲੀ ਹੈ, ਉਹ ਕੀਤੀ ਤੇ ਜਦੋਂ ਉਹ ਮੁੜ ਕੇ ਫਿਰ ਜਦੋਂ ਮੌਕਾ ਨਾ ਮਿਲਿਆ ਤੇ ਫਿਰ ਲਾਂਭੇ ਹੋ ਜਾਓ, ਇਹ ਨਹੀਂ ਹੁੰਦਾ ਹੁੰਦਾ ਜੀ। ਇਹ ਤਾਂ ਸਭ ਤੋਂ ਇਹ ਠੀਕ ਹੈ ਕਿ over a period of time ਰਾਜਨੀਤੀ ਔਰ ਰਾਜਨੀਤਿਕ ਲੀਡਰ ਨੇ ਜਿਹੜੇ, ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਇੱਕ ਇਹੋ ਜਿਹਾ ਵੀ ਯਾਰ ਇਹ ਤਾਂ ਸਾਰੀ ਕਰਪਟ ਨੇ, ਇਹ ਤਾਂ ਇਹ ਜੀ ਉਹ ਜੀ, ਬੜੀ ਨੈਗੇਟਿਵ ਇਮੇਜ ਬਣ ਚੁੱਕੀ। ਪਰ ਮੈਂ ਮੰਨ ਕੇ ਚੱਲਦਾ ਕਿ ਜੇ ਤੁਸੀਂ ਸਹੀ ਮਾਇਨੇ ਦੇ ਵਿੱਚ ਮੰਨ ਕੇ ਚੱਲੋ ਤੇ ਇਸ ਤੋਂ ਪਵਿੱਤਰ ਪ੍ਰੋਫੈਸ਼ਨ ਕੋਈ ਨਹੀਂ ਹੋ ਸਕਦਾ, ਇਸ ਤੋਂ ਪਵਿੱਤਰ ਕੰਮ ਕੋਈ ਨਹੀਂ ਹੋ ਸਕਦਾ ਕਿ ਜਿੱਥੇ ਤੁਸੀਂ ਲੱਖਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਲਿਆ ਸਕਦੇ ਹੋ।
ਕਨਵੈਨਸ਼ਨਲ ਵੇ ਹੁੰਦਾ ਹੈ ਕਿ ਵੈਸੇ ਤਾਂ ਅਰਲੀ ਟੂ ਸੇ ਹੈਗਾ ਥੋੜਾ ਜਿਹਾ, ਕਿਉਂਕਿ 2.5 ਸਾਲ ਹਜੇ ਤੁਹਾਡੇ ਇਸ ਸਰਕਾਰ ਦੇ ਟੈਨਿਓਰ ਵੀ ਪਿਆ। ਕਿਹਾ ਜਾਂਦਾ ਵੀ ਜਿਸ ਤਰੀਕੇ ਦੇ ਨਾਲ ਕਿ ਪ੍ਰਧਾਨ ਜਿਹੜੇ ਨੇ ਐਲੀਵੇਟ ਹੋ ਕੇ ਡੈਫੀਨੇਟਲੀ ਕਿਤੇ ਨਾ ਕਿਤੇ ਮੁੱਖ ਮੰਤਰੀ ਬਣਨ ਦਾ ਚਾਂਸ ਉਹਨਾਂ ਨੂੰ ਮਿਲ ਸਕਦਾ ਹੈ ਆਉਣ ਵਾਲੇ ਟਾਈਮ 'ਚ। ਤੁਸੀਂ ਸੋਚਦੇ ਹੋ, ਵੈਸੇ ਤਾਂ ਥੋੜਾ ਅਰਲੀ ਹੈ, ਬਟ ਫਿਰ ਵੀ ਮਨ ਸਬਰ।
ਦੇਖੋ, ਇਸ ਤਰ੍ਹਾਂ ਦੇ ਮੈਂ ਜਿਹੜੀ ਪਹਿਲਾਂ ਕਹਿ ਗੱਲ, ਤੁਸੀਂ ਮੇਰੀ ਜਾਂ ਤਾਂ ਗੱਲ ਸੁਣੀ ਨਹੀਂ ਤੇ ਜਾਂ ਸਮਝੇ ਨਹੀਂ। ਮੈਂ ਸਬਰ ਕਈ ਵਾਰੀ ਕਹਿ ਚੁੱਕਿਆ ਮੈਂ। ਤੁਸੀਂ ਦੇਖੋ, ਪਲੀਜ਼ ਟਰਾਈ ਟੂ ਅੰਡਰਸਟੈਂਡ, 3 ਕਰੋੜ ਲੋਕਾਂ ਦੇ ਵਿੱਚੋਂ ਤੁਸੀਂ 117 ਚ ਆ ਜਾਓ, 117 ਦੇ ਵਿੱਚੋਂ ਫਿਰ ਤੁਸੀਂ 92 ਦੇ ਵਿੱਚ ਆ ਜਾਓ, 92 ਦੇ ਵਿੱਚੋਂ ਫਿਰ ਤੁਸੀਂ 17 ਮਿਨਿਸਟਰਾਂ ਦੇ ਵਿੱਚ ਆ ਜਾਓ, 17 ਮਿਨਿਸਟਰਾਂ ਦੇ ਵਿੱਚੋਂ ਫਿਰ ਤੁਸੀਂ ਦੂਜੇ ਨੰਬਰ ਦੇ ਸੀਨੀਅਰ ਮੋਸਟ ਮਿਨਿਸਟਰ ਵੀ ਬਣ ਜਾਓ। ਜੇ ਇੰਨਾ ਕੁਝ ਮਿਲਣ ਤੇ ਵੀ ਸਬਰ ਨਹੀਂ ਹੈਗਾ ਤੇ ਜਸਟੀਫਾਈ ਨਹੀਂ ਹੈ। ਮੇਰੇ ਉਹ ਟਾਈਮ ਵੀ ਯਾਦ ਨੇ ਜਦ ਮੇਰੇ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਕਾਂਗਰਸ ਦੇ ਵਿੱਚ ਟਿਕਟਾਂ ਦੇ ਲਈ ਜਦੋਜਹਿਦ ਕਰਨੀ ਪੈਂਦੀ ਸੀਗੀ। ਦੋ ਵਾਰੀ ਟਿਕਟਾਂ ਮਿਲੀਆਂ, ਹਾਰ ਗਏ, ਕਾਂਗਰਸੀਆਂ ਨੇ ਹਰਾਤੇ। ਹੁਣ ਜੇ ਮੈਂ ਉਹ ਭੁੱਲ ਕੇ ਅੱਗਾ ਦੌੜ ਪਿੱਛਾ ਚੌੜ ਕਰਕੇ ਚੱਲੀ ਚੱਲਾਂ। I am not that kind of person ਜੀ। ਮੈਨੂੰ ਜਿੱਥੇ ਪ੍ਰਮਾਤਮਾ ਨੇ ਰੱਖਣਾ, ਜਿੱਥੇ ਬਾਬੇ ਨਾਨਕ ਨੇ, ਜਿੱਥੇ ਬਾਲਾ ਜੀ ਨੇ ਰੱਖਣਾ, ਮੱਥੇ ਤੇ ਜੋ ਲਿਖਿਆ ਹੋਇਆ ਉਹ ਆਪ ਹੀ ਮਿਲ ਜਾਣਾ ਹੁੰਦਾ ਜੀ। ਇਹਨਾਂ ਚੀਜ਼ਾਂ ਬਾਰੇ ਨਾ ਮੈਂ ਕਦੇ ਸੋਚਿਆ, ਨਾ ਕਦੇ ਸੋਚਣਾ।
ਆਪਣੀ ਪਾਰਟੀ ਦੇ ਕਾਰਜਕਰਤਾ ਨੂੰ, ਵਰਕਰਸ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇੱਕੋ ਹੀ ਸੁਨੇਹਾ ਦਊਂਗਾ ਜੀ ਉਹਨਾਂ ਨੂੰ ਕਿ ਜੇ ਅੱਜ ਭਗਵੰਤ ਮਾਨ ਜੀ CM ਨੇ, Aman Arora ਮੰਤਰੀ ਹੈ ਜਾਂ ਬਾਕੀ ਮੰਤਰੀ ਨੇ ਜਾਂ MLA ਆ, ਤਾਂ ਉਹਦਾ ਸਾਰੇ ਦਾ ਸਾਰਾ ਸਿਰ ਹੈ ਜਿਹੜਾ ਉਹ ਪਾਰਟੀ ਦੇ ਵਰਕਰਾਂ ਨੂੰ ਜਾਂਦਾ। ਕਈ ਵਾਰੀ ਇਹ ਵੀ ਹੋ ਜਾਂਦਾ ਹੈ ਕਿ ਚਾਰ ਮੈਂਬਰਾਂ ਦੇ ਘਰ ਦੇ ਵਿੱਚ ਵੀ ਸਾਰਿਆਂ ਦੀਆਂ ਉਪੇਕਸ਼ਾਵਾਂ, ਆਕਾਂਕਸ਼ਾ ਨੇ ਜਿਹੜੀਆਂ ਐਸਪੀਰੇਸ਼ਨ ਉਹ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ। But that does not mean ਕਿ ਤੁਸੀਂ ਚੁੱਪ ਕਰਕੇ ਸਿਰ ਸਿੱਟ ਕੇ ਘਰੇ ਬੈਠ ਜਾਓ। ਇਹ ਤੁਹਾਡਾ ਘਰ ਪਰਿਵਾਰ ਸੀ, ਹੈ ਤੇ ਹਮੇਸ਼ਾ ਰਹੂਗਾ। ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਟੀਮ ਦੀ ਤਰ੍ਹਾਂ ਚੱਲਾਂਗੇ, ਨਵੇਂ ਜੋਸ਼ੋ ਖਰੋਸ਼ ਦੇ ਨਾਲ ਚੱਲਾਂਗੇ ਤੇ ਉਹੀ ਮਾਹੌਲ ਹੈ ਜਿਹੜਾ ਫਿਰ ਦੁਬਾਰਾ ਮੁੜ ਕੇ ਸਿਰਜਾਂਗੇ।
ਬਹੁਤ ਬਹੁਤ ਮੁਬਾਰਕ, ਧੰਨਵਾਦ।
Thank you so much ਜੀ।
ਇਹ ਸਾਡੇ ਨਾਲ ਸੀਗੇ Aman Arora, ਜਿਹੜੇ ਕਿ ਨਵੇਂ ਪ੍ਰਧਾਨ ਚੁਣੇ ਗਏ ਨੇ ਆਮ ਆਦਮੀ ਪਾਰਟੀ ਪੰਜਾਬ ਦੇ। ਉਹਨਾਂ ਨੇ ਆਪਣੀਆਂ ਗੱਲਾਂ ਦੱਸੀਆਂ, ਤਕਰੀਰਾਂ ਰੱਖੀਆਂ ਔਰ ਖਾਸ ਕਰਕੇ ਉਹਨਾਂ ਨੇ ਗੱਲ ਕਹੀ ਕਿ ਸਾਰੇ ਦੇ ਸਾਰੇ ਵਰਕਰਸ ਨੂੰ ਮੇਰਾ ਇੱਕੋ ਸੁਨੇਹਾ ਹੈ ਕਿ ਇੱਕ ਤਾਂ ਸਬਰ ਰੱਖਣ ਔਰ ਦੂਸਰਾ ਜਿਹੜਾ ਮਿਲ ਜੁਲ ਕੇ ਪਾਰਟੀ ਨੂੰ ਅੱਗੇ ਹੋਰ ਜ਼ਿਆਦਾ ਮਜ਼ਬੂਤੀ ਦੇਣ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।